ਹਾਂਜੀ ਬਾਈ, ਕੀ ਹਾਲ ਹੈ?
ਬਹੁਤ ਵਧੀਆ, ਚੜ੍ਹਦੀ ਕਲਾ।
ਕਿਵੇਂ ਬਾਈ, ਝੋਨਿਆਂ ਨੇ ਕਿਵੇਂ ਝਾੜ ਝੂੜ ਦਿੱਤਾ, ਕਿਵੇਂ ਕੋਈ?
ਝੋਨਿਆਂ ਨੇ ਜਿਹੜੇ ਧੌਣ ਚ ਕਿੱਲੇ ਸੀ ਉਹ ਕੱਢਤੇ ਕਈਆਂ ਦੇ, ਠੀਕ ਹੈ, ਪਰ ਜਿਨ੍ਹਾਂ ਨੇ ਲੇਟ ਲਾਈਆਂ ਵੈਰਾਈਟੀਆਂ ਉਹਨਾਂ ਦੇ ਧੌਣ ਚ ਕਿੱਲੇ ਹਜੇ ਵੀ ਕਾਇਮ ਨੇ, ਠੀਕ ਹੈ। ਵਧੀਆ ਵੈਰਾਈਟੀਆਂ ਰਹੀਆਂ ਨੇ, ਹਾਈਬ੍ਰਿਡ ਝੋਨਿਆਂ ਨੇ ਵਧੀਆ ਛਾਪ ਦਿੱਤੀ ਹੈ। ਜਿਹੜੇ ਲੇਟ ਲੱਗੇ ਆ, ਯਾਨੀ ਜਿਹੜੇ ਜੁਲਾਈ ਦੀ ਪਹਿਲੀ 1 ਤਰੀਕ ਤੋਂ ਲੱਗੇ ਨੇ ਝੋਨੇ, ਉਹ ਸਾਰੇ ਹੀ ਵਧੀਆ ਰਹੇ ਨੇ। ਜਿਹੜੀਆਂ ਪਛੇਤੀਆਂ ਵੈਰਾਈਟੀਆਂ ਨੇ, ਜਿਵੇਂ 26 ਹੋ ਗਈਆਂ, ਉਹਨਾਂ ਨੇ ਵੀ ਬਹੁਤ ਵਧੀਆ ਝਾੜ ਦਿੱਤਾ। ਗੇਤੀਆਂ ਨੇ ਸੱਤਿਆਨਾਸ਼ ਕਰਤਾ, ਬੇੜਾ ਗਰਕ ਕਰਤਾ ਜਮਾਂ। ਹਾਈਬ੍ਰਿਡ ਝੋਨੇ ਬਹੁਤ ਵਧੀਆ ਰਹੇ ਨੇ, ਠੀਕ ਆ। ਪਰਮਲ ਝੋਨੇ ਵੀ ਕੁਝ ਵੈਰਾਈਟੀਆਂ ਨੇ ਜਿਹੜੀਆਂ ਬਹੁਤ ਰਹੀਆਂ ਵਧੀਆ। ਪਾਰਟਿਕੂਲਰ ਮੈਂ ਹੁਣ ਇੱਥੇ ਇੱਕ ਪਾਰਟਿਕੂਲਰ ਇੱਕ ਕੰਪਨੀ ਦਾ ਨਾਂ ਲੈ ਕੇ ਉਹਦੀ ਮਸ਼ਹੂਰੀ ਨਹੀਂ ਕਰਨਾ ਚਾਹੁੰਦਾ, ਪਰ ਸਮਾਂ ਮੌਸਮ ਬਲਵਾਨ ਆ। 1 ਜੁਲਾਈ ਤੋਂ ਬਾਅਦ ਬਾਅਦ ਜਿਹੜੇ ਝੋਨੇ ਲੱਗੇ ਨੇ ਉਹ ਵਧੀਆ ਹੀ ਰਹੇ ਨੇ ਸਾਰੇ। ਤੇ ਬਾਸਮਤੀ ਨੇ ਐਤਕੀ ਜਮਾਂ ਹੀ ਧੋਣੇ ਧੋਤੇ। ਬਾਸਮਤੀ ਦਾ ਰਕਬਾ 50% ਘਟੂਗਾ ਅਗਲੀ ਵਾਰੀ, ਪੱਕਾ 100%। ਕਮੈਂਟ ਕਰਕੇ ਜਰੂਰ ਦੱਸਿਓ ਕੀ ਝਾੜ ਪਈ ਹੈ। ਜਿਹੜੇ ਐਵਰੇਜ ਝਾੜ ਆਏ ਨੇ ਉਹ 65 ਤੋਂ 75 ਮਣ ਦੇ ਵਿਚਕਾਰ ਆਇਆ ਐਵਰੇਜ। ਜਿਹੜਾ ਇੱਕ ਅੱਧਾ ਕਿੱਲਾ ਨਿਕਲ ਆਇਆ 90 92, ਉਹਨੂੰ ਛੱਡ ਦਿਓ, ਉਹਨੂੰ ਮਾਰੋ ਗੋਲੀ, ਪਰ ਐਵਰੇਜ ਝਾੜ 65 ਤੋਂ 75 ਹੀ ਆਏ ਆ ਬਈ।
ਜਿਹੜੇ ਬਾਈ ਪੂਸਾ 44, ਪੀਲੀ ਊਸ਼ਾ ਦੇ ਮਗਰ ਭੱਜੇ ਫਿਰਦੇ ਸੀ?
ਅਗਲੀ ਵਾਰੀ ਨਹੀਂ ਬਈ ਲੱਗਦੀ ਉਹ, ਬਹੁਤ ਘੱਟ ਲੱਗੂਗੀ ਅਗਲੀ ਵਾਰੀ।
ਠੀਕ ਹੈ ਬਾਈ। ਤੇ ਇੱਕ ਬਾਈ ਆਪਾਂ ਇਹ ਪੁੱਛ ਰਹੇ ਸੀ ਵੀ ਜਿਵੇਂ ਹੁਣ ਅਗਲੇ ਸਾਲ ਵਾਸਤੇ ਆਪਾਂ ਨੇ ਵੈਰਾਈਟੀਆਂ ਰੱਖਣੀਆਂ ਨੇ ਧਿਆਨ 'ਚ, ਵੀ ਹੁਣ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਤੁਸੀਂ ਮੇਨ ਸਮਝਦੇ ਹੋ ਵੀ ਜਿਹੜੀਆਂ ਨੇ ਵਧੀਆ ਝਾੜ ਦਿੱਤਾ?
ਹਾਂ, ਉਹਦੇ ਬਾਰੇ ਬਈ ਆਪਾਂ ਲੰਮੀ ਵੀਡੀਓ ਪਾ ਦਾਂਗੇ। ਇੱਥੇ ਪਾਰਟਿਕੂਲਰ ਇੱਕ ਦੀ ਵੈਰਾਈਟੀ ਦੀ ਆਪਾਂ ਉਹ ਨਹੀਂ ਕਰਾਂਗੇ ਚਰਚਾ। ਟਾਈਮ ਬਸ ਨੋਟ ਜ਼ਰੂਰ ਕਰ ਲੈਣਾ ਅਗਲੀ ਵਾਰੀ ਵੀ ਬਾਹਲੀ ਗੇਤੀ ਦੇ ਚੱਕਰ 'ਚ ਨਾ ਪੈਣਾ। ਜੇ ਲੇਟ ਕਰੋਗੇ ਤਾਂ ਫਸਲ ਝਾੜ ਤੁਹਾਨੂੰ ਦੇਊਗੀ ਦੇਊਗੀ।
ਓਕੇ ਜੀ, ਓਕੇ ਓਕੇ, Thank you.
ਓਕੇ ਬਈ।